ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਸਾਡੇ ਕੋਲ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਨਾਲ ਐਡਵੋਕੇਟ ਅਵਤਾਰ ਸਿੰਘ ਜੀ ਕਲੇਰ ਸਾਹਿਬ, ਸਾਰੀਆਂ ਸ਼ਖਸੀਅਤਾਂ ਨੂੰ ਜੀ ਆਇਆਂ ਨੂੰ ਆਖਦੇ ਆ। ਅੱਜ ਇਸ ਕਬੱਡੀ ਕੱਪ ਦੇ ਵਿੱਚ ਰਾਸੀ ਸ਼ਖਸੀਅਤਾਂ ਪੁੱਜ ਰਹੀਆਂ ਨੇ, ਖੇਡ ਕਬੱਡੀ ਨੂੰ ਸਮਰਪਿਤ ਨੇ ਸਾਰੇ ਪਰਿਵਾਰਾਂ ਦੇ ਪਰਿਵਾਰ ਦੇ ਸਾਰੀਆਂ ਪਾਰਟੀਆਂ। ਬਹੁਤ ਬਹੁਤ ਧੰਨਵਾਦ ਹੈ ਚੂਹੜ ਪਿੰਡ ਦੇ ਯੰਗ ਕਬੱਡੀ ਕਲੱਬ ਐਨ ਆਰ I ਵੀਰਾਂ ਦੇ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਵੱਡਾ ਖੇਡ।
ਸਾਹਿਬ ਤੇ ਨਾਲ ਸਾਡੇ ਸਰਦਾਰ ਅਵਤਾਰ ਸਿੰਘ ਜੀ ਕਲੇਰ ਆ, ਪੰਜਾਬ ਸੂਚਨਾ ਕਮਿਸ਼ਨਰ, ਸਾਰੀਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ। ਅੱਜ ਮਾਈਕ ਤੇ ਹਰਚਰਨ ਸਿੰਘ ਸੰਧੂ ਹੋਣਾ ਦਾ ਧੰਨਵਾਦ।
ਬਿੱਟੂ ਪੁਰੇਵਾਲ ਜੀ, ਬਿੱਟੂ ਪੁਰੇਵਾਲ ਜੀ ਤੇ ਸੁਖਵਿੰਦਰ ਪੁਰੇਵਾਲ ਜੀ ਸਾਡੇ ਕੋਲ। ਨਾਮ ਗਦਰ ਪੈ ਗਿਆ, ਹੁਣ ਗਦਰ ਦੇਖਦੇ ਵੀ ਡੱਕਿਆ ਜਾਊਗਾ ਨਹੀਂ। ਆ ਦੂਸਰੇ ਪਾਸੇ ਅੰਮ੍ਰਿਤਪਾਲ, ਇਹਨੂੰ ਲੰਬੜ ਕਹਿੰਦੇ ਆ, ਲੰਬੜ ਤੇ ਗਦਰ ਆ, ਲੰਬੜ ਤੇ ਗਦਰ ਆ। ਉਹਨਾਂ ਦੀ ਵਾਲਾ ਤਾਂ ਤੱਕ ਜਫਾ ਨੰਬਰ ਜੋੜ ਦੇ ਵਿੱਚ ਕਾਮਯਾਬ ਆ ਦੁਰਜੀ ਵਾਲਾ ਦੀਪ। ਅਗਲੀ ਕਬੱਡੀ ਪਾਉਂਦਾ ਹੈ ਅੰਮ੍ਰਿਤਸਰੀ ਦੋ ਬੁਰਜੀ।
ਪੁਰਿਆ ਸਪੇਨ, ਸੁਖਵਿੰਦਰ ਪੁਰਿਆ ਸਪੇਨ, ਸੋਨੀ ਪੁਰਿਆ ਆਸਟ੍ਰੇਲੀਆ ਤੇ ਦਿਨੇਸ਼ ਸਪੇਨ, ਸਾਰੇ ਡਰਾਈਵਰ ਸਪਾਂਸਰਾਂ ਦਾ ਬਹੁਤ ਬਹੁਤ ਧੰਨਵਾਦ। ਸੋਨੀ ਪੁਰਿਆ, ਅਮਿਤ ਕੰਗ, ਸੁਖਰਾਜ ਇਕਬਾਲ, ਸੁੱਖਾ ਜਵੰਦਾ, ਹਰਦੇਵ ਹੁੰਗਲ, ਲਵ ਗੁਰੂ, ਸਰਬ ਚਾਲ, ਜੈਰੀ ਕੋਤਰਾ, ਦਲਜੀਤ ਚਾਲ, ਜਸ ਕਾਲੋ, ਸੱਤਾ ਰਮਦਾਸ, ਕਾਕਾ ਖੁੱਗਰ, ਪਾਲੀ ਢਿੱਲੋਂ ਦੇ ਪਰਮ ਕੰਗ।
ਦੀ ਹੋਂਦ ਦੇ ਵਿੱਚ ਲਿਆਉਣਗੇ ਰਵੀ ਕਲੇਰ, ਹਰਮਨ ਕਲੇਰ ਤੇ ਪਰਮਜੀਤ ਸਿੰਘ ਪੰਮੀ।
ਨੁਮਾਇੰਦੇ ਨੇ ਲਓ ਵੱਡੇ ਮਾਣ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ।
ਲਓ ਸਾਹਮਣੇ ਖਰਾਜੀ ਮੋਗੇ ਵਾਲਾ ਕਮਾਲ ਦਾ ਨੰਬਰ ਜੋੜਦਾ ਹੋਇਆ। ਮੂਲ ਸਪਰੇ ਭੇਜੋ ਜੀ ਗਰਾਊਂਡ ਦੇ ਵਿੱਚ।
ਆਸਟ੍ਰੇਲੀਆ ਵਾਲੇ ਉਹਨਾਂ ਵੱਲੋਂ ਵੀ ਤੇ ਨਾਲ ਦਿਨੇਸ਼ ਆ ਗੌਤਮ ਸਾਡੇ।
ਲਓ ਦੂਜੇ ਪਾਸੇ ਵੇਖਦੇ ਕਿ ਨੜਾ ਵਾਲੀ ਗੁਰਦਾਸਪੁਰ ਦੀ ਟੀਮ ਖੇਡ ਰਹੀ ਆ।
ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਡੇਰਾ ਤੋਂ ਸਾਡੇ ਅਵਤਾਰ ਸਿੰਘ ਤਾਰ ਹੇਰ ਭਾਜੀ ਸਾਡੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਇਸੇ ਤਰ੍ਹਾਂ ਹੀ ਹਰਪ੍ਰੀਤ ਪਾਲ ਸਿੰਘ ਡਿੰਪਲ ਭਾਈ, ਸਾਡੇ ਨੰਬਰਦਾਰ ਪ੍ਰਭ ਭਾਜੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਨੀ ਮੱਲੀ ਜੀ ਯੂਕੇ ਤੋਂ ਆਏ ਨੇ, ਇਸੇ ਤਰ੍ਹਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਵਜੋਤ ਸਿੰਘ ਜੀ, ਇਹਨਾਂ ਵੀਰਾਂ ਵੱਲੋਂ ਆਓ ਜੀ। ਹਾਂ, ਉਹਦਾ ਮੱਲੀਆਂ ਵਾਲਾ ਬੜੀ ਮਿਹਨਤ ਕਰਦਾ, ਇੱਕ ਆਮ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ ਬੜਾ ਸਟਰਗਲ ਕਰਦਾ। ਇਹਦਾ ਮੁੰਡਾ ਇਟਲੀ, ਜੱਸੇ ਵੀਰ ਹੋਣਾ ਵੱਲੋਂ ਇੱਕੀ ਸੌ ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ। ਮੁਬਾਰਕਬਾਦ ਹੈ ਉਹਦੇ ਮੱਲੀਆਂ ਵਾਲੇ ਨੂੰ। ਔਰ ਪੰਜ ਸੌ ਰੁਪਇਆ ਸਾਡੇ
ਸਾਡੇ ਵੀਰ ਕਹਿੰਦੇ ਇੱਕ ਹਜ਼ਾਰ ਦਾ ਲੈ ਵੀ ਗਿੰਦਾ ਤੇਰਾ ਇੱਕੋ ਹੀ ਜੱਫਾ ਇੱਕ ਹਜ਼ਾਰ ਦਾ ਹੋਣਾ। ਬਾਈ ਕਬੱਡੀ ਗਰਾਊਂਡ।
ਲਓ ਸਾਹਮਣੇ ਕਬੱਡੀ ਪੈ ਗਈ।
ਤਾਜ਼ਾ ਮੇਰੇ ਵੀਰੋ, ਤਾਜ਼ਾ ਕਾਲੇ ਸੰਘਿਆਂ ਦਾ। ਮੈਂ ਪਹਿਲਾਂ ਆਖਿਆ ਵੀ ਪਹਿਲੀ ਵਾਰ ਦੋ ਵਾਲੇ ਸਮੇਂ ਦੇ ਵਿੱਚ ਆਹ ਮੁੰਡੇ ਦੀ ਵੀ ਦੁਨੀਆ ਦੀਵਾਨੀ ਹੋ ਜੂ। ਲਓ ਦੇਖੋ, ਆਹ ਲੰਬੀਆਂ ਲੰਬੀਆਂ ਉਲਾਂਘਾਂ ਪੜਦਾ ਹੋਇਆ ਹੈ। ਤੂਤਾਂ ਦੇ ਗੁਰਜੀਤ ਵਾਂਗੂ ਆਉ ਗਿਆ, ਆਉ ਗਿਆ ਤੇ ਪਾਣ ਜਿਹੜਾ ਚੁੱਪ ਵਿਰੋਧੀ ਰਹਿੰਦੇ ਆ ਨਿਤ ਸੜਦੇ, ਅਸੀਂ ਮਿਹਨਤ ਕੀਤੀ ਐ, ਭੇਤ ਕਦੇ ਯਾਰਾਂ ਦੇ ਨਹੀਂ ਖੋਲੇ। ਤਾਰਾ ਕਿਸ਼ਨਪੁਰੇ ਦਾ ਪਾਈ ਹੋਈ ਰੇਡ ਮੇਰੇ ਵੀਰੋ। ਇੱਕ ਪਾਸੇ ਨੌਜਵਾਨ ਇੰਦਰ ਖੜਾ ਹੈ, ਕਦੇ ਪੰਜ ਗਰਾਈ ਦੇ ਇੰਦਰ ਦੀ ਗੱਲ ਹੋਈ ਤੇ ਵਿਚਕਾਰ ਦੇ ਵਿੱਚ ਕਹਿੰਦੇ ਮੁੰਡਾ ਉਹ ਹਾਂ ਮਿਲਨ ਸਨੀ ਦਾ ਕਜ਼ਨ ਬ੍ਰਦਰ। ਮੇਰੇ ਵੀਰੋ, ਇੱਕ ਵਾਰੀ ਤਾੜੀਆਂ ਮਾਰੋ ਪਹਿਲੀ।
ਬ੍ਰਦਰ, ਉਹਨਾਂ ਦੇ ਬੇਟੇ ਔਰ ਹੋਰ ਸਾਰੇ ਪਿੰਡ ਦੇ ਔਰ ਇਲਾਕੇ ਦੇ ਪਤਵੰਤੇ ਸੱਜਣ ਸ਼ਾਮਲ ਹਨ। ਉਹਨਾਂ ਨੂੰ ਇੱਕ ਵਾਰ ਫਿਰ ਵਧਾਈ ਦਿੰਦਾ ਆ ਔਰ ਸ਼ੁਭ ਕਾਮਨਾਵਾਂ ਦੇਣਾ ਆ ਔਰ ਉਮੀਦ ਕਰਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਸ਼ੁਰੂਆਤ ਹੈ, ਇਹ ਇਸ ਇਲਾਕੇ ਦਾ ਇੱਕ ਵੱਡਾ ਮੀਲ ਪੱਥਰ ਸਾਬਤ ਹੋਏਗੀ ਔਰ ਸਾਰੇ ਲੋਕਾਂ ਦੇ ਵਿੱਚ ਕਬੱਡੀ ਦੇ ਪ੍ਰਤੀ ਲੋਕਾਂ ਦਾ ਜੋ ਸ਼ੌਕ ਹੈ, ਉਤਸ਼ਾਹ ਹੈ, ਉਸ ਨੂੰ ਅੱਗੇ ਵਧਾਉਣ ਦੇ ਵਿੱਚ ਕਾਮਯਾਬ ਹੋਏਗੀ। ਇੱਕ ਵਾਰ ਫਿਰ ਇਹਨਾਂ ਸਾਰੇ ਆਯੋਜਕਾਂ ਦਾ ਮੈਨੂੰ ਇੱਥੇ ਬੁਲਾਉਣ ਤੇ, ਤੁਹਾਡੇ ਸਾਰਿਆਂ ਦੇ ਸਨਮੁਖ ਹੋਣ, ਰੂਬਰੂ ਹੋਣ ਦਾ ਮੌਕਾ ਦੇਣ ਤੇ ਇਹਨਾਂ ਦਾ ਧੰਨਵਾਦੀ ਹਾਂ ਔਰ ਇਹਨਾਂ ਸ਼ੁਭ ਕਾਮਨਾਵਾਂ ਨਾਲ ਆਪਣੀ ਗੱਲ ਪੂਰੀ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਮਿਲਦੇ ਗਿਲਦੇ ਰਹੀਏ। ਪੰਜਾਬ ਮੇਲਿਆਂ ਦੀ, ਉਤਸਵਾਂ ਦੀ ਧਰਤੀ ਆ, ਇਸੇ ਤਰ੍ਹਾਂ ਹੀ ਅਸੀਂ ਮੇਲੇ ਉਤਸਵ ਮਨਾਉਂਦੇ ਰਹੀਏ ਔਰ ਸਾਡਾ ਪੰਜਾਬ ਦਾ ਗੱਭਰੂ ਹੈ, ਜਿਸ ਦੀ ਮਿਸਾਲ ਸਾਰੀ ਦੁਨੀਆ ਦੇ ਵਿੱਚ ਬੜੇ ਮਾਣ ਨਾਲ ਦਿੱਤੀ ਜਾਂਦੀ ਹੈ ਔਰ ਜੋ ਸਾਡਾ ਮਾਣ ਮੱਤਾ ਵਿਰਸਾ ਹੈ, ਉਸ ਨੂੰ ਇਸੇ ਤਰ੍ਹਾਂ ਹੀ ਪ੍ਰਫੁੱਲਤ ਕਰਨ ਦੇ ਵਿੱਚ ਯੋਗਦਾਨ ਪਾਉਂਦੇ ਰਹੀਏ। ਧੰਨਵਾਦ। ਦੇ ਵਿੱਚ ਵੀ, ਚਾਹੇ ਉਹ ਇਟਲੀ ਹੋਵੇ, ਚਾਹੇ ਸਪੇਨ ਹੋਵੇ, ਚਾਹੇ ਯੂਕੇ ਹੋਵੇ, ਯੂ ਐਸ ਏ ਹੋਵੇ, ਕੈਨੇਡਾ ਹੋਵੇ, ਅਸੀਂ ਸਾਰੇ ਪੰਜਾਬੀ ਬਹੁਤ ਤਰੱਕੀ ਕਰ ਰਹੇ ਹਾਂ ਔਰ ਆਪਣਾ ਜੋ ਵਿਰਸਾ ਹੈ ਉਸ ਨੂੰ ਬਹੁਤ ਅੱਛੇ ਤਰੀਕੇ ਨਾਲ ਸਾਰੇ ਵਿਸ਼ਵ ਪੱਧਰ ਤੇ ਡੈਮੋਨਸਟ੍ਰੇਟ ਕਰ ਰਹੇ ਹਾਂ। ਮੈਂ ਸਰਪੰਚ ਸ੍ਰੀ ਪ੍ਰਿਤਪਾਲ ਸਿੰਘ ਪੁਰੇਵਾਲ, ਜੋ ਕਿ ਇਸ ਉਦਮ ਦੇ ਵਿੱਚ ਅਗਰਣੀ ਭੂਮਿਕਾ ਨਿਭਾ ਰਹੇ ਹਨ।
ਸਾਡੇ ਨਾਲ ਕਵਲਪ੍ਰੀਤ ਗਿੱਲ ਵੀ, ਗੁਰਪ੍ਰੀਤ ਗੋਪੀ ਦਾ ਗੋਪੀ ਕਨੂ ਦਾ ਧੰਨਵਾਦ।
ਆ ਸੋਨੂ ਵੱਲੋਂ ਪੰਜ ਸੌ ਜੀ ਫੜਾਇਆ ਪੈਸੇ। ਹਾਂ, ਆ ਮਾਇਆ ਦੇ ਗੱਫੇ ਹੈ ਜਿਨ੍ਹਾਂ ਨੇ ਆਪ ਕਬੱਡੀ ਖੇਡੀ। ਆਓ ਜੀ, ਪੈਸਾ ਲੈ ਕੇ ਇੱਧਰ ਆ ਜਾਵੇ, ਮਾਨ ਸਨਮਾਨ ਕਰਨੇ ਜਾਂ ਸਟਿਲ ਕੈਮਰਾ ਲੈ ਕੇ ਆ ਜਾਵੇ ਇੱਧਰ ਸਾਡੇ ਸਤਿਕਾਰਯੋਗ ਵੀਰ। ਹਾਂ, ਇਧਰ
ਟੀਮਾਂ ਦਾ ਬਹੁਤ ਵੱਡੇ ਸਤਿਕਾਰ ਕਰ ਰਹੇ ਹੈ, ਧੰਨਵਾਦ ਕਰਦੇ ਆ। ਨਾਲ ਸਾਹਮਣੇ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ, ਰੇਸ਼ਮ ਲਾਖਾ ਸਨਰੀਆ ਵਾਲਾ
ਦਈਏ ਜੀ, ਉਹਨਾਂ ਧੀਆਂ ਨੂੰ, ਬੱਚਿਆਂ ਨੂੰ ਵੀ ਸਤਿਕਾਰ ਦਈਏ। ਹਾਂਜੀ, ਪੰਜਾਬ ਪੁਲਿਸ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ, ਬਹੁਤ ਬਹੁਤ ਧੰਨਵਾਦ।
ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਕਮਿਸ਼ਨਰ ਪੰਜਾਬ, ਉਹਨਾਂ ਦਾ ਵੀ ਆਪਾਂ ਮਾਨ ਸਨਮਾਨ ਕਰੀਏ ਜੀ। ਸਰਦਾਰ ਅਵਤਾਰ ਸਿੰਘ ਜੀ ਕਲੇਰ, ਸੂਚਨਾ ਕਮਿਸ਼ਨਰ ਪੰਜਾਬ, ਬਹੁਤ ਵੱਡੀਆਂ ਸ਼ਖਸੀਅਤਾਂ ਨੇ। ਆਰਵ ਕੁਮਾਰ ਨਿਊਜ਼ੀਲੈਂਡ, ਜਿਨ੍ਹਾਂ ਦੇ ਨਾਮ ਤੇ ਇਹ ਪਰਚੀ ਜਿਹੜੀ ਕਹਿੰਦੇ ਲਈ ਸੀ ਤੇ ਪਰਚੀ ਨਿਕਲ ਆਈ। ਹਰਵਿੰਦਰ ਸਿਆਸਤ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਨਾਮ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਸਾਬਕਾ ਐਮਐਲਏ ਹਲਕਾ ਨਕੋਦਰ। ਵੱਡੇ ਕੱਪ ਦੇ ਨਾਲ ਬੋਲੇ ਸੋ ਨਿਹਾਲ।
ਦਿਨੇਸ਼ ਗੌਤਮ ਜੀ, ਤੁਸੀਂ ਵੀ ਨਾਲ ਆ ਜਾਓ ਹੁਣ। ਵੱਡੇ ਪੱਧਰ ਤੇ ਜਿਹੜੇ ਮਾਨ ਔਰ ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ। ਡਾਕਟਰ ਦਈਆ ਸਾਹਿਬ ਜੀ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ। ਨਾਲ ਪ੍ਰਿਤਪਾਲ ਸਿੰਘ ਜੀ ਪੁਰੇਵਾਲ, ਪੁਰੇਵਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਨੇ ਔਰ
ਮੱਲੀਆਂ ਤੇ ਕਾਲਾ ਸਿੰਘਾਂ ਦੀਆਂ ਟੀਮਾਂ ਦੇ ਦਰਮਿਆਨ ਉਹ ਫਾਈਨਲ ਸਾਰਿਆਂ ਨੇ ਦੇਖ ਕੇ ਜਾਣਾ। ਬਹੁਤ ਚੋਟੀ ਦਾ ਫਾਈਨਲ ਖੇਡਿਆ ਜਾਊਗਾ ਚੂਹੜ ਪਿੰਡ ਦੇ ਇਸ ਵੱਡੇ।
ਹਾਂ, ਮੇਰੀ ਬੇਨਤੀ ਆ ਸਾਡੇ ਪ੍ਰਭਜੋਤ, ਆ ਮੇਰੀ ਬੇਨਤੀ ਆ ਵੀ ਡਾਕਟਰ
ਫੇਰ ਜੋਨੀ ਨੇ ਕਬੱਡੀ 'ਚ ਵਾਪਸੀ ਕੀਤੀ ਹੈ। ਸੋ ਜਗਤਾਰ ਟੀਟੂ ਜੀ ਤੇ ਨਾਲ ਸਾਡੇ ਬੱਲ ਬਤਾਲਾ, ਮਨਵੀਰ ਸੰਧੂ, ਜਗਰੂਪ ਭੁੱਲਰ ਤੇ ਮਨਰੂਪ ਭੁੱਲਰ ਜੀ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਰਾਂਗੇ। ਸਾਡੇ ਸਤਿਕਾਰਯੋਗ ਵੀਰ ਜਿਹਨੇ ਵੀ ਐਨ ਆਰ I ਨੇ, ਪ੍ਰਵਾਸੀ ਭਾਰਤੀ ਨੇ, ਪਿੰਦੂ ਔਜਲਾ ਸੁਰਖਪੁਰੀਆ ਤੇ ਨਾਲ ਬੱਲ, ਹਾਂ, ਬਹੁਤ ਬਹੁਤ ਧੰਨਵਾਦ ਹੈ। ਪੁਰੇਵਾਲ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਇਹ ਮਾਨ ਸਨਮਾਨ ਦੇ ਰਹੇ ਨੇ। ਸੋ ਜਿੰਨੇ ਵੀ ਸਾਡੀ ਪ੍ਰਬੰਧਕੀ ਕਮੇਟੀ ਦੇ ਆਯੋਜਕ ਪ੍ਰਯੋਜਕ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੱਲੋਂ ਇਹ ਮਾਨ ਸਨਮਾਨ ਇਹਨਾਂ ਕਬੱਡੀ ਦੇ ਖਿਡਾਰੀਆਂ ਦੇ। ਹੁਣ ਆਪਾਂ ਪਾਲੇ ਦਾ ਮਾਨ ਸਨਮਾਨ ਕਰਾਂਗੇ ਜੀ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਰੇਸ਼ਮ ਲਾਖਾ ਜੀ ਅਸਰੀਆ ਤੇ ਨਾਲ ਚਮਕੀਲਾ ਅਸਰੀਆ, ਸਾਡੀ ਖੇਡ ਕਬੱਡੀ ਦੇ ਅੰਮ੍ਰਿਤਪਾਲ ਸਿੰਘ ਚਮਕੀਲਾ ਆਸਟਰੀਆ ਦੇ ਬਿਆਨਾਂ ਤੋਂ। ਸੋ ਮਾਨ ਸਨਮਾਨ ਚੂਹੜ ਪਿੰਡ ਦੇ ਵਿੱਚ ਸਾਡੇ ਸਤਿਕਾਰਯੋਗ ਸ਼ਖਸੀਅਤ ਆਪਣੇ ਕਰਕਮਾਂ ਦੇ ਨਾਲ। ਮੈਂ ਬੇਨਤੀ ਕਰਦਾ, ਦੇਸ਼ ਦਾ ਵਿਆਨਾ ਸ਼ਹਿਰ ਹੈ, ਉੱਥੋਂ ਦੇ ਵਾਸੀ ਹੈ ਸਾਡੇ ਸਤਿਕਾਰਯੋਗ ਵੀਰ, ਮਾਨ ਸਨਮਾਨ ਜਿਹੜਾ ਹੈ ਇਕਵੰਜਾ ਹਜ਼ਾਰ ਦੇ ਨਾਲ ਕੀਤਾ ਜਾ ਰਿਹਾ ਖੇਡ ਕਬੱਡੀ ਦੇ ਵੱਡੇ ਖਿਡਾਰੀ ਦਾ ਕਿ ਜਾਫੀ ਟੌਪ ਦਾ ਪਾਲਾ ਜਲਾਲਪੁਰੀਆ, ਖੌਫ ਖਾਂਦੇ ਆ ਰੇਡਰ ਜੱਟ ਤੋਂ ਹਰ ਪੰਜਾਬੀ ਫੈਨ ਜਿਹੜੇ ਜਲੰਧਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਆ। ਪੈਂਦੀ ਹੋਈ ਰੇਡ ਆ, ਮੱਤ ਲਈ ਹੋਈ ਹੈ, ਮੁਕਾਬਲਾ ਵੀ ਜਿਹੜੇ ਚੋਟੀ ਦਾ ਆਹ ਕਹਿੰਦਾ ਸੰਧੂ ਕੋਸ਼ਿਸ਼ ਕਰਦਾ ਹੋਇਆ, ਪਰ ਮਦਰ ਗੋਪਾਲ ਜੀ ਇਸ਼ਾਰਾ ਕਰਕੇ ਵੀ ਨੰਬਰ ਰੇਡਰ ਦੇ ਵੇਲੇ ਦਾ ਮਨੀ ਮਲੀਆਂ ਦੇ ਵਾਸਤੇ ਹੈ। ਹਰ ਵੀ ਨੌਜਵਾਨਾਂ ਮਨੀ ਦੇ ਵਾਸਤੇ ਪੰਜ ਸੌ ਰੁਪਈਆ ਸੁਖਵਿੰਦਰ ਕੈਨੇਡਾ ਜੀ ਦਾ, ਪੰਮੇ ਹੋਣਾ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਅਗਲੇ ਪਾਸੇ ਕਬੱਡੀ ਕਲੱਬ ਮੱਲੀਆਂ ਦੀਆਂ ਟੀਮਾਂ ਦੇ ਦਰਮਿਆਨ ਚੂਹੜ ਪਿੰਡ ਦੇ ਇਸ ਟੂਰਨਾਮੈਂਟ ਦਾ ਪਹਿਲਾ ਸੈਮੀਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ। ਮੰਨੇ ਪਰਮੰਨੇ ਕਬੱਡੀ ਦੇ।
ਲੈ ਜਾਂਦਾ ਬੰਦੇ ਦਾ ਇੱਕ ਪਿਆਰ ਹੀ ਚੇਤੇ ਰਹਿ ਜਾਂਦਾ। ਬਾਹਰ ਕੱਪੜ ਤੋਂ ਖਾਲੀ ਹੱਥ ਸਿਕੰਦਰ ਨੇ ਤੇ ਲਿਜਾ ਸਕਦਾ, ਨਾਲੋਂ ਵੀ ਕੁਝ ਲੈ ਜਾਂਦੇ ਨੇ। ਔਰ ਮਾਨ ਸਨਮਾਨ ਕੀਤੇ ਜਾ ਰਹੇ ਦੋ ਵੱਡੀਆਂ ਸ਼ਖਸੀਅਤਾਂ ਦੇ। ਬੋਲੇ ਸੋ ਨਿਹਾਲ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ ਵੀ। ਬਹੁਤ ਬਹੁਤ ਧੰਨਵਾਦ ਹੈ। ਹੁਣ ਪੰਜ ਸੌ ਪੰਜ ਸੌ ਤੀਹ ਨੰਬਰ ਪਰਚੀ ਕਿਸੇ ਤੋਂ ਹੈ ਤੇ ਉਹ ਆ ਕੇ ਸਾਈਕਲ
ਨੌਜਵਾਨ ਹੈ। ਲਓ ਨੇਕਾ, ਬੜੀ ਜਾਨ ਹੈ ਇਹਦੇ ਸਰੀਰ ਦੇ ਵਿੱਚ। ਲਓ ਪੁਆਇੰਟ ਜਿਹੜਾ ਜੋਧਰ ਸਾਹਮਣੇ ਗੱਭਰੂ ਡੱਕਣ ਦੀ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਜਿਹੜਾ ਸਾਹਿਲ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਧਰ ਦੇਖਾਂਗੇ ਵੀ ਇਹ ਆ ਨੌਜਵਾਨ ਪੁਲਸੀਆ ਮੇਰੇ ਵੀਰੋ, ਬੜੀ ਜਾਨ ਹੈ ਇਹਦੇ।
ਟਾਈਆਂ ਪਾ ਦੇਣੀਆਂ, ਫਿਰ ਕੋਈ ਇਤਰਾਜ਼ ਨਾ ਕਰਿਓ। ਕੋਹਾਲਾ ਤੇ ਮੱਲੀਆਂ ਦੀ ਟੀਮ ਦਾ ਇੱਕ ਖਿਡਾਰੀ ਆ ਜਾਵੇ ਜੇ ਸਾਡੀ ਆਵਾਜ਼ ਸੁਣਦੇ ਹੋਣਾ। ਕੋਹਾਲਾ ਤੇ ਮੱਲੀਆਂ ਟਾਈਆਂ ਪੈਣ ਜਾ ਰਹੀਆਂ। ਟਾਈਆਂ ਦੇ ਵਿੱਚ ਦੇਖਦੇ ਵੀ ਕਿਹੜੀ ਟੀਮ ਕਿਹਦੇ ਨਾਲ ਭਿੜਦੀ ਹੈ। ਕੋਈ ਚੱਕ ਲਓ।
ਇਲਾਕੇ ਦਾ ਸਾਰੇ ਇਲਾਕੇ, ਔਰ ਇਹ ਬਹੁਤ ਅੱਛੀ ਗੱਲ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਗਰਾਸ ਰੂਟ ਲੈਵਲ ਤੇ ਲੋਕਾਂ ਦੇ ਵਿੱਚ ਇਸ ਖੇਡ ਦੇ ਪ੍ਰਤੀ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਮੈਂ ਇਸ ਟੂਰਨਾਮੈਂਟ ਜੋ ਕਿ ਪਹਿਲੀ ਵਾਰ ਕਰਵਾਇਆ ਜਾ ਰਿਹਾ ਹੈ, ਇਸ ਦੇ ਸਾਰੇ ਆਯੋਜਕਾਂ ਨੂੰ ਖਾਸ ਤੌਰ ਤੇ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਐਸਾ ਉਪਰਾਲਾ ਵਿੱਢਿਆ ਹੈ ਜੋ ਕਿ ਆਪਣੇ ਆਪ ਦੇ ਵਿੱਚ ਇੱਕ ਨਵੀਂ ਪਿਰਤ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਾਮਨਾ ਕਰਦਾ ਹਾਂ ਕਿ ਇਹ ਜੋ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਇਹ ਜੋ ਯੋਗਦਾਨ ਇਹਨਾਂ ਦਾ ਹੈ, ਉਸ ਦੇ ਵਿੱਚ ਸਾਰੇ ਦੇ ਸਾਰੇ ਸ਼ਾਮਲ ਹੋਣ ਔਰ ਅਸੀਂ ਇਸ ਉਤਸ਼ਾਹ ਨੂੰ, ਜੋ ਅੱਜ ਕੱਲ੍ਹ ਨਸ਼ਿਆਂ ਦਾ ਜ਼ੋਰ ਹੈ ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੇ ਵਿੱਚ, ਉਸ ਨੂੰ ਕਾਊਂਟਰ ਕਰਨ ਵਾਸਤੇ ਇਸ ਉਤਸ਼ਾਹ ਨੂੰ ਅਸੀਂ ਇੱਕ ਕਾਊਂਟਰ ਵੇਟ ਦੇ ਤੌਰ ਤੇ ਇਸਤੇਮਾਲ ਕਰ ਸਕੀਏ। ਇਹ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੁਆਬੇ ਦੇ ਵਿੱਚੋਂ ਬਹੁਤ ਸਾਰੇ ਐਨ ਆਰ ਆਈਜ਼ ਇਸ ਐਫਰਟ ਦੇ ਵਿੱਚ ਕੰਟਰੀਬਿਊਟ ਕਰ ਰਹੇ ਹਨ। ਮੈਂ ਪਿੱਛੇ ਯੂ ਐਸ ਏ ਦੇ ਵਿੱਚ ਦੇਖਿਆ ਹੈ।
ਇਹ ਸਰ, ਅੱਜ ਪਿੰਡ ਚੂਹੜ ਵਿਖੇ ਕਰਵਾਏ ਜਾ ਰਹੇ ਸਾਲਾਨਾ ਖੇਡ ਮੇਲੇ ਦੌਰਾਨ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਬੜੀ ਖੁਸ਼ੀ ਦੀ ਗੱਲ ਹੈ ਕਿ ਚੂਹੜ ਪਿੰਡ ਦੇ ਵਿੱਚ ਬਹੁਤ ਅੱਛਾ ਕਬੱਡੀ ਟੂਰਨਾਮੈਂਟ ਆਰਗੇਨਾਈਜ਼ ਕੀਤਾ ਗਿਆ ਹੈ। ਇਹ ਇਵੈਂਟ ਪਹਿਲੀ ਵਾਰੀ ਇਹ ਸ਼ੁਰੂਆਤ ਹੈ। ਆਉਣ ਵਾਲੇ ਇਹ ਇੰਨੀ ਅੱਛੀ ਸ਼ੁਰੂਆਤ ਹੈ ਕਿ ਬਹੁਤ ਹੀ ਮੈਂ ਇਸ ਤੋਂ ਪ੍ਰਭਾਵਿਤ ਹੋਇਆ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਵੀ ਅੱਗੇ ਫਰਦਰ ਇੰਪਰੂਵ ਅਪਨ ਕੀਤਾ ਜਾਏਗਾ। ਮੈਂ ਸਾਰੇ ਆਰਗੇਨਾਈਜ਼ਰਸ ਨੂੰ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਪ੍ਰਿਤਪਾਲ ਸਿੰਘ ਪੁਰੇਵਾਲ ਸਰਪੰਚ ਔਰ ਹੋਰ ਇਹਨਾਂ ਦੇ ਸਾਰੀ ਟੀਮ, ਉਹਨਾਂ ਨੂੰ ਵਧਾਈ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਇਹ ਜੋ ਕਬੱਡੀ ਦੀ ਖੇਡ ਨੂੰ ਮੁੜ ਸੁਰਜੀਤ ਕਰਨ ਦਾ ਇਹਨਾਂ ਨੇ ਬੀੜਾ ਉਠਾਇਆ ਹੈ, ਉਸ ਦੇ ਵਿੱਚ ਇਹ ਲਗਾਤਾਰ ਇਸੇ ਹੀ ਸਮਰਪਣ ਦੀ ਭਾਵਨਾ ਨਾਲ ਕੰਮ ਕਰਦੇ ਰਹਿਣ। ਔਰ ਇੱਥੇ ਜਿੰਨੇ ਵੀ ਸੱਜਣ ਸਾਰੇ ਨੁਮਾਇੰਦੇ ਪਤਵੰਤੇ ਪੁੱਜੇ ਹਨ, ਉਹਨਾਂ ਨੂੰ ਵੀ ਮੈਂ ਉਹਨਾਂ ਦੀ ਪ੍ਰਸ਼ੰਸਾ ਕਰਦਾ ਹਾਂ, ਕਿਉਂਕਿ ਇਹ ਜੋ ਕਬੱਡੀ ਦੀ ਖੇਡ ਹੈ, ਇਹ ਪੰਜਾਬ ਦੀ ਮਾਂ ਖੇਡ ਹੈ ਔਰ ਇਸ ਨੂੰ ਦੁਬਾਰਾ ਤੋਂ ਸੁਰਜੀਤ ਕਰਨਾ, ਹਰਮਨ ਪਿਆਰਾ ਬਣਾਉਣਾ, ਸਾਡੀ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣਾ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਔਰ ਇਸ ਵਾਸਤੇ ਸਾਰੇ ਦੇ ਸਾਰੇ ਆਰਗੇਨਾਈਜ਼ਰਸ ਵਧਾਈ ਦੇ ਹੱਕਦਾਰ ਹਨ ਔਰ ਅਸੀਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰੀਏ, ਹੰਭਲਾ ਮਾਰੀਏ ਤਾਂ ਕਿ ਜੋ ਪੰਜਾਬ ਦੀ ਰਵਾਇਤੀ ਖੇਡ ਹੈ, ਇਸ ਨੂੰ ਮੁੜ ਤੋਂ ਅਸੀਂ ਵਿਸ਼ਵ ਬੁਲੰਦੀਆਂ 'ਤੇ ਲਿਜਾ ਸਕੀਏ।
ਇਹ ਸਰ, ਖਿਡਾਰੀਆਂ ਨੂੰ ਕੀ ਸ- ਅਹ ਸੰਦੇਸ਼ ਦੇਣਾ ਚਾਹੋਗੇ?
ਮੈਂ ਦੇਖਿਆ ਹੈ ਕਿ ਬਹੁਤ ਸਾਰੇ ਯੰਗਸਟਰਸ ਬੜੇ ਅੱਛੇ ਕਮਾਏ ਸਰੀਰਾਂ ਵਾਲੇ, ਬੜੀ ਖੇਡ ਦੀ ਭਾਵਨਾ ਨਾਲ ਇੱਥੇ ਭਾਗ ਲੈ ਰਹੇ ਆ ਔਰ ਜੋ ਪਿਛਲੇ ਕੁਝ ਸਮੇਂ ਦੇ ਵਿੱਚ ਕਬੱਡੀ ਖੇਡ ਦੇ ਨਾਲ ਕੰਟਰੋਵਰਸੀਜ਼ ਜੁੜ ਗਈਆਂ ਸੀਗੀਆਂ, ਉਹਨਾਂ ਤੋਂ ਵੀ ਹੁਣ ਇਸ ਸਮੇਂ ਮੈਨੂੰ ਲੱਗ ਰਿਹਾ ਹੈ ਕਿ ਕਿਸੇ ਕਿਸਮ ਦੀ ਕੋਈ ਉਸ ਤਰ੍ਹਾਂ ਦੀ ਚੀਜ਼ ਨਜ਼ਰ ਨਹੀਂ ਆ ਰਹੀ। ਆਉਣ ਵਾਲੇ ਸਮੇਂ 'ਚ ਮੈਂ ਇਹ ਕਹਾਂਗਾ ਕਿ ਅਸੀਂ ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡੀਏ ਔਰ ਜੋ ਸਾਡਾ ਪੰਜਾਬੀ ਵਿਰਸਾ ਹੈ, ਉਸ ਦੇ ਰੂਹ ਮੁਤਾਬਕ ਅਸੀਂ ਇਸ ਖੇਡ ਨੂੰ ਅੱਗੇ ਵਧਾਉਣ ਲਈ, ਹੋਰ ਪ੍ਰਫੁੱਲਤ ਕਰਨ ਲਈ ਕੋਸ਼ਿਸ਼ਮੰਦ ਰਹੀਏ।
ਜਿਨ੍ਹਾਂ ਨੇ ਖੁਰਾਕਾਂ ਖਾਧੀਆਂ, ਅੱਜ ਇੱਥੇ ਪਤਾ ਲੱਗਣਾ ਹੈ। ਆਓ ਸਾਹਮਣੇ ਦੇਖੋ, ਸੱਤੂ ਹੈ ਸੁਰਖਪੁਰੀਆ ਮੇਰੇ ਵੀਰੋ। ਲੈ ਸੁਰਖਪੁਰੀਆ ਸੱਤੂ, ਕਦੇ ਜਾਦੇ ਦੀ ਗੱਲ ਪਹਿਲੀਆਂ ਦੇ ਵਿੱਚ ਗਾਂਧੀ ਹੋਰਾਂ ਦੀ, ਮੰਗੀ ਹੋਰਾਂ ਦੀ, ਸੰਜੀਵ
ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ, ਚਾਰਾਂ ਵਿੱਚੋਂ ਵੇਖਦੇ ਕਿ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਵੇਗਾ, ਪਰ ਇਧਰਲੀ ਸਾਈਡ ਵੇਖਦੇ ਮੁਕਾਬਲਾ ਸਿਰੇ ਦਾ ਖੇਡਿਆ ਆ ਰਿਹਾ ਕਾਲੇ ਸੰਘਿਆਂ ਦੀ।
ਉਹ ਉੱਪਰ ਆ ਜਾਂਦੇ ਐ, ਉਹ ਦੁਨੀਆ 'ਚ ਛਾ ਜਾਂਦੇ ਐ। ਮੈਂ ਪਹਿਲਾਂ ਆਖਿਆ, ਜੇ ਕੋਈ ਬੱਚਾ ਪੜ੍ਹਾਈ ਦੇ ਖੇਤਰ 'ਚ ਮਿਹਨਤ ਕਰਦਾ ਹੈ ਤੇ ਉਹ ਮੇਰੇ ਵੀਰੋ ਮਿਹਨਤ ਕਰਕੇ ਅਫਸਰ ਬਣ ਜਾਂਦਾ ਹੈ। ਜੇ ਕੋਈ ਮੇਰੇ ਵੀਰੋ ਗੇਮ ਦੇ ਵਿੱਚ ਮਿਹਨਤ ਕਰਦਾ ਹੈ ਤੇ ਉਹ ਵਧੀਆ ਖਿਡਾਰੀ ਬਣ ਜਾਂਦਾ ਹੈ ਤੇ ਮੇਰੇ ਵੀਰੋ ਆਪਣੇ ਮਾਂ ਪਿਓ ਦਾ ਨਾਂ ਚ।
ਅਗਲੀਆਂ ਟੀਮਾਂ ਵੀ ਬੁਲਾ ਲਈਏ। ਇਧਰ ਸੀਨੀਅਰ ਤੇ ਧੜਕ ਪੱਤਰਕਾਰ ਸਾਡੇ ਮਨਜੀਤ ਸਿੰਘ ਜੀ ਮਾਨ ਪੱਤਰਕਾਰ ਫਸਟ।
ਹੋਲਡ ਦੀ ਮੰਗ ਕਰ ਰਹੇ ਆ। ਆਓ ਦੂਜੇ ਪਾਸੇ ਮੁਕਾਬਲਾ ਜ਼ਬਰਦਸਤ ਕਿ ਗੁੰਦਿਆ ਗੁਰਲਾਲ ਪਿਆ ਲੋਕੋ ਤੇਜ਼ ਭੱਜਣ ਨੂੰ ਕਿੰਦਾ ਪੱਪੂ ਭਗਵੰਤ ਬਵਾਣੀ ਦਾ ਲੋਕ।
ਪਿੰਡ ਦੇ ਮੰਗੀ ਦਾ ਨਾਂ ਆਉਂਦਾ, ਨੰਗਲ ਅੰਬੀਆਂ ਦੇ ਸੰਦੀਪ ਦਾ ਨਾਂ ਆਉਂਦਾ, ਚੀਟੀ ਕੂੰਦਰ ਦਾ ਨਾਂ ਆਉਂਦਾ, ਸਰਹਾਲ ਮੁੰਡੀ ਦੇ। ਮਾਲਵੇ ਦੀ ਗੱਲ ਹੁੰਦੀ ਤੇ ਮੇਰੇ ਵੀਰੋ ਪੁਰਾਣੇ ਖਿਡਾਰੀਆਂ ਦਾ ਜ਼ਿਕਰ ਹੁੰਦਾ ਹੈ ਕਿ ਕੌਰਾ ਅਜਮੇਰੀ ਯਾਰੋ ਕੀਪਾ ਬੱਧਣੀ, ਸ਼ੀਰੇ ਜਿਹੀ ਰੇਡ ਭਲਾ ਕਿਹਨੇ ਕੱਢਣੀ, ਕਮਾਲ ਦਾ ਗ੍ਰਿਪ ਪੱਪੂ ਚੂੜ ਚੱਕਦਾ ਨਾ। ਲਓ ਗਦਰ ਕੋਹਾਲੇ ਵਾਲਾ ਆਹ ਗਾਮਾ ਕੋਸ਼ਿਸ਼ ਕਰਦਾ ਹੈ ਫੁੱਲੇਵਾਲ ਦੀ ਧਰਤੀ ਦਾ ਮੇਰੇ ਵੀਰੋ ਕਦੇ।
ਦੂਜੇ ਪਾਸੇ ਡੱਲਾ ਜਗਰਾਉਂ ਏਰੀਆ, ਆਓ ਟੱਕਰ ਸਿਰੇ ਦੀ, ਮੁਕਾਬਲਾ ਸਿਰੇ ਦਾ। ਇੱਕ ਪਾਸੇ ਕੋਹਾਲੇ ਵਾਲਾ ਸੱਤੂ ਤੇ ਦੂਜੇ ਪਾਸੇ ਡੱਲੇ ਵਾਲਾ ਦਵਿੰਦਰ।
ਲਓ ਦੇਖੋ ਅਭੀ ਖੈਰੇ ਮਾਝੇ ਵਾਲਾ ਕਬੱਡੀ ਪਾਉਂਦਾ ਹੈ। ਦੇਖਾਂਗੇ ਹੁਣ ਕੌਣ ਇਹ ਆ ਨੌਜਵਾਨ ਘੋੜਾ ਰਾਏ ਕੋਟੀ ਆ ਮੇਰੇ ਵੀਰੋ ਰਾਏ। ਲੈ ਵੀ ਚਿੱਟੀ ਵਾਲਿਆ ਕਰਦੇ ਸਿਫਤ ਆ ਚੋਬਰ ਦੀ।
ਅਗਲੀ ਕਬੱਡੀ ਪਾਉਣ ਦੇ ਲਈ ਦਵਿੰਦਰ ਇਸ ਵੇਲੇ ਡੱਲੇ ਪਿੰਡ ਵਾਲਾ ਮੈਦਾਨ ਦੇ ਵਿੱਚ ਵਾਧਾ ਹੋਇਆ।
ਤੇ ਇਹ ਨੌਜਵਾਨ ਦੇ ਇੱਥੇ ਖੇਡਦੇ ਦੇ ਲੱਤ ਦੇ ਉੱਪਰ ਸੱਟ ਲੱਗੀ ਸੀ ਔਰ ਸੱਟ ਤੋਂ ਬਾਅਦ ਮੁੰਡੇ ਨੇ ਵਾਪਸੀ ਕੀਤੀ ਹੈ। ਇਹ ਆ ਅਭੀ ਖਹਿਰੇ ਮਾਝੇ ਵਾਲਾ ਕਬੱਡੀ ਪਾਉਂਦਾ ਹੋਇਆ ਹੈ। ਇਹਦੇ ਬਾਪੂ ਯਾਰ ਦੀ ਦਿਲ ਕਰੇ ਤਾਂ ਸ਼ਹਿਰ ਹਿਲਾ ਦਿਆਂਗੇ, ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਸੇ ਵਿੱਚ ਸਮਝਾ ਦਿਆਂਗੇ, ਉਸੇ ਵਿੱਚ ਸਮਝਾ ਦਿਆਂਗੇ। ਬਰਨਾਲੇ ਪਹਾੜਾ ਨਹੀਂ ਉਹ ਲੱਗਣਾ, ਤੂੰ ਬੈਠਣ ਦੀ ਕਰ ਬੱਲੀਏ। ਇਹ ਆ ਜਿਹੜੇ ਬਰਨਾਲੇ ਤੋਂ ਆਇਆ ਹੋਇਆ ਮੇਰੇ ਵੀਰੋ ਨੌਜਵਾਨ, ਠੁੱਲੇਵਾਲ ਦੀ ਧਰਤੀ ਦਾ ਧਰਤੀ।